ਇਸ ਵੇਲੇ ਆਪਾਂ Doha Qatar ਦੇ ਸਭ ਤੋਂ ਉੱਚੇ ਟਾਵਰ 'ਚ, ਸ਼ਹਿਰ Doha, ਦੇਸ਼ Qatar. ਆਹ ਸਾਰੇ ਟਾਵਰ ਦੀਂਹਦੇ ਆ ਤੇ ਇਲਾਕਾ ਇਹ ਉਹੀ ਵੈਸਟ ਬੇ, ਸਮੁੰਦਰ ਦਾ ਬਿਲਕੁਲ ਕੰਢਾ। 39ਵੀਂ ਮੰਜ਼ਿਲ ਤੇ ਖੜ੍ਹੇ ਆ, 39th floor. ਤੇ ਇੱਥੋਂ ਪਤਾ ਲੱਗਦਾ ਵੀ Doha ਬਹੁਤ ਵੱਡਾ ਸ਼ਹਿਰ ਹੈ। ਦੂਰ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਆ, ਆਬਾਦੀ ਦਿਸਦੀ ਆ ਤੇ ਇੱਕੋ ਰੰਗੇ ਘਰ ਦਿਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਸਤਿ ਸ਼੍ਰੀ ਅਕਾਲ।
ਨਾਰਵੇ ਵਾਲੇ। ਅਸਲ ਬਾਈ ਹੁਣਾਂ ਤੋਂ ਸਾਨੂੰ ਜਾਣਕਾਰੀ ਮਿਲੀ ਜਾਂਦੀ ਆ ਯੂਰਪ ਬਾਰੇ, ਉੱਧਰ ਰਹਿੰਦੇ ਆ ਇਹ। ਆਉਂਦੇ ਸਮੇਂ 'ਚ ਉੱਧਰਲਾ ਪਲਾਨ ਕਰਾਂਗੇ, ਬਾਬਾ ਸੁੱਖ ਰੱਖੇ। ਨਾਲ ਚੱਲੀ ਜਾਂਦਾ ਪੰਜਾਬ, ਪੰਜਾਬ 'ਚ ਛਾਈ ਸੰਘਣੀ ਧੁੰਦ।
ਗਾਈਆਂ ਦਿਖਾ ਕੇ।
ਇਹ ਦੇਸ਼ ਦੇ ਵਿੱਚ ਇੱਕ ਗਾਵਾਂ ਦਾ ਫਾਰਮ ਆ Qatar ਦੇ ਵਿੱਚ, ਬਲਦਾਨਾ, ਅਲਖੋਰ ਦੇ ਲਾਗੇ ਤਾਗੇ ਆ। ਤੇ ਇਹ ਫਾਰਮ ਦੇਖਣ ਵੀ ਜਾਵਾਂਗੇ, ਉਹ ਟੂਰਿਸਟਾਂ ਵਾਸਤੇ ਖੋਲ੍ਹਿਆ ਹੋਇਆ, ਤੁਸੀਂ ਉਹ ਦੇਖ ਸਕਦੇ ਆ ਬਲਦਾਨਾ। ਇੱਥੇ ਤਿੰਨ ਕੰਪਨੀਆਂ ਚੱਲਦੀਆਂ ਨੇ, UAE 'ਚ ਚੱਲਦੀ ਸੀ ਅਲ ਐਨ, ਤੇ ਜਾਂ ਸਾਊਦੀ ਅਰਬ ਦੀ ਇੱਕ ਵੱਡੀ ਕੰਪਨੀ ਆ, ਉਹਦਾ ਨਾਮ ਆ ਅਲ ਮਰਾਈ।
ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ Qatar 'ਚ ਖੜ੍ਹੇ ਹਾਂ, Qatar ਦਾ ਸ਼ਹਿਰ Doha, ਤੇ ਆਪਣੇ ਪਿੱਛੇ ਉਹ ਸਾਈਨ ਬਣਿਆ ਹੋਇਆ ਫੀਫਾ ਵਾਲਾ, ਜਿੱਥੇ ਜਿਹੜਾ ਵਰਲਡ ਕੱਪ ਹੋਇਆ ਸੀ ਇੱਥੇ, ਉਹਦੀ ਇਹ ਸਾਰੀ ਬਣੀ ਹੋਈ ਹੈ ਯਾਦਗਾਰ ਜਿਹੀ, ਇੱਕ ਜਗ੍ਹਾ ਜਿਹੀ ਬਣਾਈ ਹੋਈ ਆ ਵੀ ਯਾਦ ਨਿਸ਼ਾਨੀ ਵੀ ਅਸੀਂ ਭਾਈ ਇੱਥੇ ਬਣਾਇਆ ਸੀਗਾ, ਵਰਲਡ ਕੱਪ ਕਰਾਇਆ ਸੀ। ਤੇ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ, ਅੱਜ ਦੀ Video ਦੇ ਨਾਲ। ਇੱਥੇ ਨੇੜੇ ਜੇ ਸਮਾਂ ਹੋਇਆ, ਇਸ ਵੇਲੇ 9 ਕੁ ਵਜੇ ਆ, ਦੋ ਤਿੰਨ ਮਿਊਜ਼ੀਅਮ ਨੇ, ਉਹ ਦੇਖਾਂਗੇ। ਤੇ ਇੱਧਰਲੇ ਪਾਸੇ ਨੇੜੇ ਆਪਣੇ ਪਾਰਲੀਮੈਂਟ ਇੱਥੋਂ ਦੀ, Qatar ਦੀ। ਅਗਲਾ ਸਫ਼ਰ, ਅੱਜ ਦਾ ਸਫ਼ਰ ਇਹ ਮੇਰਾ ਇਕੱਲੇ ਦਾ ਹੀ ਆ। ਬਲਦੇਵ ਨੂੰ ਕੱਲ੍ਹ ਪੰਜਾਬ ਭੇਜਤਾ, ਉਹ ਢਿੱਲਾ ਮੱਠਾ ਸੀ ਕਈ ਦਿਨਾਂ ਦਾ। ਤੇ ਬਲਦੇਵ ਦਾ ਸਾਈਕਲ ਭੇਜਾਂਗੇ ਉਹ ਕਾਰਗੋ ਕਰਾ ਕੇ ਇੱਥੋਂ। ਦੋ ਤਰ੍ਹਾਂ ਦਾ ਕਾਰਗੋ ਹੁੰਦਾ, ਇੱਕ ਸ਼ਿਪ ਰਾਹੀਂ, ਸਮੁੰਦਰ ਰਾਹੀਂ, ਉਹ 'ਤੇ ਲੱਗ ਜਾਂਦੇ ਆ ਮਤਲਬ ਵੀ 45 ਦਿਨ। ਜਿਹੜਾ ਜਹਾਜ਼ ਰਾਹੀਂ ਉੱਡ ਕੇ ਜਾਂਦਾ ਸਮਾਨ, ਉਹਦੇ 'ਚ 12-13 ਦਿਨ ਲੱਗਦੇ ਆ। ਉਵੇਂ ਬਲਦੇਵ ਦਾ ਸਾਈਕਲ ਪੰਜਾਬ ਭੇਜ ਦਾਂਗੇ। ਤੇ ਦੇਖਦੇ ਹਾਂ ਆਪਾਂ ਰੰਗ Qatar Doha. ਸਾਹਮਣੇ ਜਿਹੜਾ ਬਣਿਆ ਹੋਇਆ ਇਹ ਕਾਊਂਟਡਾਊਨ ਸੀਗਾ ਵੀ ਜਦੋਂ ਇੱਥੇ ਵਰਲਡ ਕੱਪ ਹੋਇਆ ਸੀਗਾ ਤਾਂ ਉਹਦਾ ਕਾਊਂਟਡਾਊਨ ਲਿਖਿਆ ਸੀ, ਆਹ ਸੀ countdown clock inspired by the design of the FIFA World Cup 2022। ਤੇ ਜਦੋਂ ਵਰਲਡ ਕੱਪ ਹੋਣਾ ਸੀ, ਉਦੋਂ ਪਹਿਲਾਂ ਕਾਊਂਟਡਾਊਨ ਚੱਲਿਆ ਇੱਥੇ ਵੀ ਇੰਨੇ ਦਿਨ, ਇੰਨੇ ਘੰਟੇ, ਇੰਨੇ ਮਿੰਟ ਤੇ ਇੰਨੇ ਸਕਿੰਟ ਰਹਿ ਗਏ, ਉਸ ਹਿਸਾਬ ਨਾਲ ਇਹ ਬਣਾਇਆ ਹੋਇਆ। ਤੇ ਪਿੱਛੇ ਉਹੀ ਉੱਚੀਆਂ ਬਿਲਡਿੰਗਾਂ ਦਿਖਦੀਆਂ ਨੇ, ਵੈਸਟ ਬੇ ਆਹ ਲਿਖਿਆ ਹੋਇਆ ਉਹ, ਫੀਫਾ ਵਰਲਡ ਕੱਪ Qatar 2022। ਜਦੋਂ ਆਪਾਂ ਇਹਨਾਂ ਦੇਸ਼ਾਂ ਦੇ ਵਿੱਚ ਮਿਊਜ਼ੀਅਮ ਦੇਖਦੇ ਹੁੰਦੇ ਹਾਂ ਤੇ ਮਿਊਜ਼ੀਅਮ ਦੇ ਵਿੱਚ ਇਹੋ ਜਿਹੀਆਂ ਲੱਕੜ ਦੀਆਂ ਬੇੜੀਆਂ ਖੜ੍ਹੀਆਂ ਹੁੰਦੀਆਂ ਨੇ, ਆਪੋ ਆਪਣੇ ਦੇਸ਼ਾਂ ਦੇ ਝੰਡੇ ਲਾਏ ਹੁੰਦੇ ਆ। ਆਹ ਸਾਹਮਣੇ ਜਿਹੜਾ ਝੂਲਦਾ, ਇਹ Qatar ਦਾ ਝੰਡਾ। ਤੇ ਲੋਕ ਇਹਨਾਂ 'ਚ ਬਹਿੰਦੇ ਆ ਤੇ ਘੁੰਮਦੇ ਨੇ ਤੇ ਗੇੜਾ ਗੂੜਾ ਦਿੰਦੇ। ਤੇ ਹੋਟਲਾਂ ਦੇ ਕੁਛ ਪ੍ਰਾਈਵੇਟ ਜਿਹੇ ਵੀ ਹੁੰਦੇ ਆ ਇਹ ਬੇੜੇ ਕਹਿ ਲਈਏ। ਪਾਣੀ ਬੜਾ ਸਾਫ਼ ਹੁੰਦਾ ਇਹਨਾਂ ਦਾ। ਤੇ ਇਹਦੇ ਪਰਲੇ ਪਾਸੇ ਦਿਸਦੀ ਇੱਥੋਂ ਦੀ ਪਾਰਲੀਮੈਂਟ, ਇੱਥੋਂ ਨਹੀਂ ਦਿਸਦੀ ਸਮਾਰ ਕੇ। ਆਓ ਗਾਂਹ ਨੂੰ ਤੁਰਦੇ ਆ ਉੱਧਰ ਨੂੰ ਤੇ ਫਿਰ ਦੇਖਦੇ ਆ ਉਹਨੂੰ। ਤੇ ਜਿਹੜੇ ਆਪਾਂ ਉਹ ਦੇਖਣੇ ਆ ਦੂਜੇ, ਕੀ ਨਾਂ ਲੈਂਦੇ ਆ, ਮਿਊਜ਼ੀਅਮ ਆ, ਉਹ ਇੱਧਰਲੇ ਪਾਸੇ ਆ, ਜਿੱਧਰ ਇਸ ਵੇਲੇ ਆਪਣਾ ਇਹਦਾ ਮੂੰਹ ਆ ਕੈਮਰੇ ਦਾ। 9 ਕੁ ਵਜੇ ਖੋਲ੍ਹਣੇ ਸੀ ਤੇ 9 ਵੱਜ ਗਏ।
ਹੁਣ ਉਹ ਲਗਭਗ ਖੁੱਲ੍ਹ ਗਏ ਹੋਣਗੇ, ਉਹ ਦੇਖਦੇ ਆ ਮਾਹੌਲ ਅੱਜ ਦਾ। ਸਾਹਮਣੇ ਫਰੇਮ ਦੇ ਵਿੱਚ ਦਿਸਦੀ ਆ ਇੱਥੋਂ ਦੀ ਪਾਰਲੀਮੈਂਟ। ਬੇਸ਼ੱਕ ਇਹਨਾਂ ਦੇਸ਼ਾਂ ਦੇ ਵਿੱਚ ਰਾਜਿਆਂ ਦਾ ਰਾਜ ਚੱਲਦਾ, ਪਰ ਫਿਰ ਵੀ ਮਾੜਾ ਮੋਟਾ ਲੋਕਤੰਤਰੀ ਢਾਂਚਾ ਜਿਹਾ ਕਿਤੇ ਨਾ ਕਿਤੇ ਬਣਾ ਕੇ ਰੱਖਦੇ ਆ। ਤੇ ਪਾਰਲੀਮੈਂਟ, ਗੱਲ ਆਪਾਂ ਪਹਿਲਾਂ ਵੀ ਕਰਦੇ ਹੁੰਦੇ ਆ ਵੀ ਇਹਨਾਂ ਦੇਸ਼ਾਂ ਦੀ ਸ਼ੁਰੂਆਤ ਹੋਰ 30-40 ਸਾਲ ਪਹਿਲਾਂ ਇਹ ਬੋਤਿਆਂ 'ਤੇ ਗੇੜੇ ਦਿੰਦੇ ਸੀ ਤੇ ਪਾਰਲੀਮੈਂਟ ਦੇ ਸਾਹਮਣੇ ਇਹ ਬੋਤਿਆਂ ਨੂੰ ਤੜਕੇ ਆਥਣੇ ਐਂ ਗੇੜੇ ਘਤਾਉਂਦੇ ਆ ਇਹਨਾਂ ਦੇ, ਕਦੇ ਉੱਤੇ ਬਹਿ ਕੇ ਸਵਾਰੀ ਕਰਦੇ ਤੇ ਕਦੇ ਨਾਲੋਂ ਨਾਲ। ਤੇ ਇਸ ਵੇਲੇ ਆਪਣੇ ਸਾਹਮਣੇ Qatar ਦੇ ਝੂਲਦੇ ਜੌੜੇ ਝੰਡੇ। ਆਹ ਬੋਤਿਆਂ ਨੂੰ ਪਹਿਲਾਂ ਦੂਰੋਂ ਦੇਖੀ ਜਾਂਦੇ ਸੀ, ਹੁਣ ਆਪਾਂ ਇਹਦੇ ਪਾਰਲੀਮੈਂਟ ਦੇ ਜਮਾਂ ਨੇੜੇ ਆ ਗਏ। ਬੱਲੇ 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 ਬੱਲੇ, ਐਂ ਦਿੰਦੇ ਨੇ ਗੇੜੇ ਬਾਈ ਇਹ ਪਾਰਲੀਮੈਂਟ ਆਫ Qatar. ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ ਤੇ ਤੈਨੂੰ ਵੀਰਾ ਦੁੱਧ ਦਾ ਛੰਨਾ। ਬੋਤਿਆਂ ਤੇ ਬਹਿ ਕੇ ਕਦੇ ਨਾਲ ਤੁਰ ਕੇ ਐਂ ਗੇੜੇ ਦਿੰਦੇ ਆ ਇਹ। ਤੇ ਲੀੜਾ ਲੱਤਾ ਇਹਨਾਂ ਦਾ ਉਹੀ ਰਵਾਇਤੀ ਪਾਇਆ ਹੋਇਆ। ਅਸਲ ਦੇ ਵਿੱਚ ਜਿਹੜੇ ਅਰਬ ਦੇ ਇਹ ਮੁਲਕ ਨੇ, ਇਹਨਾਂ ਦੇ ਸਾਰੇ ਕੰਦੂਰੇ ਹੀ ਪਾਉਂਦੇ ਆ, ਪਰ ਇਹਨਾਂ ਦਾ ਪੱਗਾਂ ਦਾ ਬੰਨ੍ਹਣ ਦਾ ਹਿਸਾਬ ਕਿਤਾਬ ਵੱਖਰਾ। ਪੱਗਾਂ ਤੋਂ ਕਹਿਣ ਦਾ ਭਾਵ ਜਿਹੜਾ ਸਿਰ ਤੇ ਇਹ ਕੱਪੜਾ ਲੈਂਦੇ ਆ ਜਾਂ ਗਾਤਰ ਪਾਉਂਦੇ ਉੱਤੋਂ ਦੀ ਗੋਲ ਘਤੇਰਾ, ਇਹ ਸਾਰੇ ਦੇਸ਼ਾਂ 'ਚ ਅੱਡੋ ਅੱਡੀ ਆ। ਸਾਊਦੀ ਅਰੇਬੀਆ ਵਾਲੇ ਇਹ ਸਿਰ ਤੇ ਐਂ ਜੇ ਧਰਦੇ ਹੁੰਦੇ ਜਿਵੇਂ ਆਪਣੀ ਬੀਬੀ ਵਰਗੀਆਂ ਸ਼ਾਲ ਇਕੱਠਾ ਕਰਕੇ ਸਿਰ ਤੇ ਧਰ ਲੈਂਦੀਆਂ ਸੀਗੀਆਂ।
ਨੀ ਲਿੱਸੀ ਹੋ ਗਈ ਤੂੰ ਬਚਨੋਂ, ਓ ਢਿੱਲੇ ਹੋ ਗਏ ਗਰਦਨ ਦੇ ਮੂੰਗੇ, ਨੀ ਲਿੱਸੀ ਹੋ ਗਈ ਤੂੰ ਬਚਨੋਂ।
ਫਰੇਮ ਦੇ ਵਿੱਚ ਸਾਹਮਣੇ ਇੱਕ ਬਿਲਡਿੰਗ ਦਿਸਦੀ ਆ। ਇਹ ਬਿਲਡਿੰਗ ਦਾ ਨਾਮ ਆ, ਕੀ ਨਾਮ ਆ, ਮਿਊਜ਼ੀਅਮ ਆ ਇਹ ਇੱਥੋਂ ਦਾ। ਇਹਨੂੰ ਦੇਖਦੇ ਆ ਅੰਦਰ ਵੜ ਕੇ। 9:45 ਹੋ ਗਏ, ਹੁਣ ਇਹ ਖੁੱਲ੍ਹ ਗਿਆ ਹੋਣਾ ਤੇ ਇਹਨੂੰ ਦੇਖਦੇ ਆ। ਦੋ ਤਿੰਨ ਮੋਡ ਟਰਾਂਸਪੋਰਟੇਸ਼ਨ ਦੇ ਆਪਣੀ ਫਰੇਮ ਦੇ ਵਿੱਚ ਆ, ਸਮੁੰਦਰੀ ਬੇੜੇ, ਹਵਾਈ ਜਹਾਜ਼ ਤੇ ਗੱਡੀਆਂ। ਆ ਇੱਥੇ ਬਣੀ ਹੋਈ ਆ ਸਿੱਪੀ ਤੇ ਵਿੱਚ ਪਿਆ ਹੋਇਆ ਮੋਤੀ, ਮੂੰਹ ਖੁੱਲ੍ਹਿਆ ਇਹਦਾ, ਪਰਲ। ਪਾਣੀ ਪੂਣੀ ਡੋਲ੍ਹੀ ਜਾਂਦੇ ਆ। ਖੈਰ, ਸੋਹਣਾ ਮਾਹੌਲ ਬੱਝਿਆ ਹੋਇਆ। ਇੱਥੇ ਇੱਕ ਮਿੱਤਰ ਦਾ ਫੋਨ ਆਇਆ, ਇੱਥੇ ਹੁਣੇ ਦੇਖਿਆ ਉਹਨੇ, ਟੈਕਸੀ 'ਚ ਜਾਂਦਾ ਸੀ ਬਾਈ, ਕਹਿੰਦਾ ਇੱਥੇ ਰੁਕ, ਮੈਂ 15 ਕੁ ਮਿੰਟਾਂ ਤੱਕ ਤੁਹਾਡੇ ਕੋਲੇ ਆਉਣਾ। ਫਿਰ ਆਪਾਂ ਉਸ ਤੋਂ ਬਾਅਦ ਅੰਦਰਲੇ ਪਾਸੇ ਜਾ ਕੇ ਇਹਦਾ ਅਗਲਾ ਮਾਹੌਲ ਦੇਖਾਂਗੇ।
ਸ਼ਹਿਰਾਂ ਦੇ ਜਿਹੜੇ ਇਹੋ ਜਿਹੇ ਰੰਗ ਹੁੰਦੇ ਨੇ ਧੁਰ ਅੰਦਰ ਵਾਲੇ, ਇਹ ਤੁਰ ਫਿਰ ਕੇ ਬਹੁਤ ਵਧੀਆ ਦੇਖੇ ਜਾਂਦੇ ਆ। ਇਹ ਦੇਸ਼ ਦੇ ਵਿੱਚ ਮੈਟਰੋ ਵੀ ਚੱਲਦੀ ਆ Doha ਦੇ ਵਿੱਚ, ਤੇ ਬਾਕੀ ਇਹੋ ਜਿਹੀਆਂ ਬੱਸਾਂ ਤੇ ਹੋਰ ਸਾਧਨ। ਉਹ ਜਿਹੜੀ ਹਰੇ ਜਿਹੇ ਰੰਗ ਦੀ ਖੜ੍ਹੀ ਆ, ਉਹ ਇੱਥੇ ਟੈਕਸੀ ਚੱਲਦੀ ਆ। Doha ਸਾਈਟ ਸੀਇੰਗ ਨਾਂ ਤੇ ਬੱਸਾਂ ਨੇ। ਥੋੜ੍ਹਾ ਜਿਹਾ ਉੱਚੀ ਥਾਂ 'ਤੇ ਖੜ੍ਹੇ ਆ ਤੇ ਉੱਚੇ ਥਾਂ 'ਤੇ ਖੜ੍ਹ ਕੇ ਇਹ ਸ਼ਹਿਰ ਇੱਥੋਂ ਇਵੇਂ ਦਾ ਦਿਸਦਾ। ਕੋਰਨਿਸ਼ ਦਾ ਇਲਾਕਾ, ਸਮੁੰਦਰ ਦੇ ਨੇੜਲਾ ਇਲਾਕਾ ਸਾਰਾ ਇਹ। ਬੇੜੀਆਂ ਦੂਰ ਦੂਰ ਤੱਕ ਇੱਥੇ ਖੜ੍ਹੀਆਂ ਦਿਸਦੀਆਂ ਨੇ। ਤੇ ਜਦੋਂ ਆਪਾਂ ਇੱਧਰ ਨੂੰ ਐਂ ਘੁੰਮ ਜਾਂਦੇ ਹਾਂ ਤਾਂ ਇਸ ਵੇਲੇ ਆਪਣੇ ਫਰੇਮ 'ਚ ਆ ਜਾਂਦਾ ਮਿਊਜ਼ੀਅਮ ਆਫ ਇਸਲਾਮਿਕ ਆਰਟ। ਇਹਨੂੰ ਅੰਦਰੋਂ ਦੇਖਦੇ ਹਾਂ, ਸੋਹਣਾ ਮਾਹੌਲ ਦੱਸਦੇ। ਸਾਰੇ ਮੁਸਲਿਮ ਕੰਟਰੀ ਨੇ ਤੇ ਇੱਥੇ ਜਿਹੜੇ ਕਦੇ ਮਿਊਜ਼ੀਅਮ ਬਣੇ ਹੋਏ ਆ, ਉਹਨਾਂ ਵਿੱਚ ਇਹੋ ਜਿਹਾ ਸਮਾਨ ਸੱਲਾ ਵਾਹਵਾ ਕੁਛ ਰੱਖਿਆ ਹੋਇਆ, ਦੇਖਣ ਯੋਗ ਗੱਲਬਾਤ ਆ। ਆਹ ਲਿਖਿਆ ਮਿਊਜ਼ੀਅਮ ਆਫ ਇਸਲਾਮਿਕ ਆਰਟ। ਜਿਹੜੇ ਇਹ ਗਰੁੱਪ ਆਉਂਦੇ ਆ ਬੱਝਵੇਂ ਤੇ ਗਰੁੱਪ ਫਿਰ ਆਪਦਾ ਸਾਈਕਲਿੰਗ ਇੱਥੇ ਸਾਈਕਲ ਸੂਕਲ ਭਾੜੇ 'ਤੇ ਮਿਲ ਜਾਂਦੇ ਆ ਤੇ ਉਹ ਗੇੜੇ ਗੂੜੇ ਦੇ ਲੈਂਦੇ ਆ। ਇੱਥੇ ਵਾਹਵਾ ਟੱਕਰੇ ਆ ਕੋਰਨਿਸ਼ ਦੇ ਨਾਲ ਨਾਲ ਜਿਹੜੇ ਆ ਸਾਈਕਲਾਂ 'ਤੇ ਗੇੜੇ ਦਿੰਦੇ ਆ, ਰੌਣਕ ਮੇਲਾ ਪੂਰਾ ਕਰਦੇ ਆ ਇਹ। ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ? ਆਪਾਂ ਅੰਦਰੋਂ ਦੇਖ ਲਈਏ ਜੇ? ਯਾਰ ਮੈਂ ਹੁਣ ਤਾਂ ਆਏ ਇਹਦੇ ਬਾਹਰ ਚ। ਬਾਈ ਹੁਣਾਂ ਦਾ ਨਾਮ ਗੁਰਵਿੰਦਰ ਤੇ ਗੁਰਵਿੰਦਰ ਦਾ ਪਿੰਡ ਚਤਾਂਵਲੀ। ਚਤਾਂਵਲੀ ਪਿੰਡ ਲਾਭ ਦਾ। ਜਿਹੜੇ punjabi music ਨੂੰ ਸੁਣਦੇ ਆ, ਉਹ ਜਾਣਦੇ ਆ ਲਾਭ ਚਤਾਂਵਲੀ ਵਾਲਾ ਕੀ ਸ਼ੈ ਆ। ਜਿੰਦਾਬਾਦ ਆ ਬਾਈ ਹੁਣੀ।
ਬਾਈ ਜਿੰਦਾਬਾਦ, ਐਨ ਵਧੀਆ।
ਠੀਕ ਆ। ਤੇ ਦੂਜਾ ਤੁਹਾਡਾ ਇਲਾਕਾ ਰਹਿ ਗਿਆ ਪੁਆਧ।
ਪੁਆਧ ਬਾਈ।
ਜ਼ਿਲ੍ਹਾ ਰੋਪੜ?
ਜ਼ਿਲ੍ਹਾ ਰੋਪੜ।
ਠੀਕ ਆ।
ਏਰੀਆ ਪੁਆਧ।
ਏਰੀਆ ਪੁਆਧ। ਠੀਕ ਆ ਬਾਈ, ਹੁਣ ਆਪਾਂ ਇੱਥੇ ਆਏ ਹੋਏ ਆ ਘੁੰਮਣ, ਨੈਸ਼ਨਲ ਮਿਊਜ਼ੀਅਮ ਕਹਿੰਦੇ ਆ ਉਹਨੂੰ ਜਗ੍ਹਾ ਨੂੰ, ਜਾਂ ਕਹਿ ਦਿੰਦੇ ਆ Doha ਮਿਊਜ਼ੀਅਮ। ਆਜੋ ਵੀਰੇ। ਕਿਸੇ ਪਿੰਡ ਦਾ ਕੋਈ ਗੀਤਕਾਰ ਨਿਕਲ ਜੇ ਤਾਂ ਪਿੰਡ ਦਾ ਨਾਂ ਵਾਹਵਾ ਚੱਲਣ ਲੱਗ ਪੈਂਦਾ। ਚੱਲਣ ਕੀ, ਪਿੰਡ ਦਾ ਨਾਂ ਸਾਰੇ ਲੋਕ ਜਾਣਨ ਲੱਗ ਪੈਂਦੇ ਆ। ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਬਿੱਲੋ ਨੀ ਜੀਟੀ ਰੋਡ ਦੇ ਉੱਤੇ। ਇਹ ਲਾਭ ਚਤਾਂਵਲੀ ਵਾਲੇ ਦਾ ਲਿਖਿਆ ਹੋਇਆ ਹੈ। ਨਾ, ਬਟੂਆ ਹੈਗੇ ਪੈਸੇ ਆਪਣੇ ਕੋਲ, ਬੇਫਿਕਰ ਹੋ ਜਾਇਆ ਕਰ। ਆਹ ਸਾਹਮਣੇ ਇਸ ਵੇਲੇ ਆਪਣੇ Doha ਮਿਊਜ਼ੀਅਮ ਤੇ ਇਹਦੇ ਅੰਦਰ ਵੜਦੇ ਆ, ਦੇਖਦੇ ਆ ਮੇਲਾ। ਉਹ ਆ ਜਾ ਵੀਰ। Doha Museum, National Museum of Qatar, exhibition The Shape of Time, Cities Under Quarantine, ਵਾਹਵਾ ਗੱਲਾਂ ਬਾਤਾਂ ਇਹਦੇ ਵਿੱਚ ਦੇਖਣ ਵਾਲੀਆਂ। ਅੰਦਰ ਵੜਦੇ ਆ, ਇੱਧਰਲੇ ਪਾਸੇ ਗੇਟ ਹੈ ਇਹਦਾ, ਜਾ ਕੇ ਦੇਖਦੇ ਆ।
ਆਪਣੇ ਬੰਦੇ ਜਿਹੜੇ ਦੇਸ਼ਾਂ 'ਚ ਰਹਿੰਦੇ ਆ, ਇਹਨਾਂ ਨੇ ਇਹ ਦੇਸ਼ ਵੇਖੇ ਨਹੀਂ ਹੁੰਦੇ। ਅਸਲ 'ਚ ਇਹਨਾਂ ਬਾਈਆਂ ਦਾ ਵਾਹ ਬਹੁਤ ਸੜਕਾਂ ਨਾਲ ਪੈਂਦਾ, ਤੇ ਜਦੋਂ ਆਪਣੇ ਵਰਗਾ ਕੋਈ ਮਿੱਤਰ ਬੇਲੀ ਆਉਂਦਾ, ਫਿਰ ਇਹਨਾਂ ਦਾ ਸਬੱਬ ਬਣਦਾ ਗਾਂਹ ਜਾਣ ਦਾ। ਪਹਿਲੀ ਵਾਰ ਆ ਰਹੇ ਹੋ?
ਪਹਿਲੀ ਵਾਰ, ਫਸਟ ਟਾਈਮ।
ਚਲੋ ਫਿਰ ਚੇਤਾਵਨੀ ਵਾਲਿਓ। ਇਹਦੇ ਵਿੱਚ ਵੜਨ ਤੋਂ ਪਹਿਲਾਂ ਪਹਿਲਾਂ ਇਹਦਾ ਬਾਹਰਲਾ ਢਾਂਚਾ ਦੇਖਦੇ ਹਾਂ। ਆਰਕੀਟੈਕਟ, ਬਹੁਤ ਕਮਾਲ ਦੀ ਗੱਲਬਾਤ ਆ ਇਹ। ਵੱਖਰੀ ਤਰ੍ਹਾਂ ਦੀ ਸ਼ੇਪ ਆ। ਇਹਨਾਂ ਦੇਸ਼ਾਂ 'ਚ ਕੋਈ ਵੀ ਬਿਲਡਿੰਗ ਉਸਾਰਦੇ ਆ ਤੇ ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਉਹਦਾ ਢਾਂਚਾ ਬਣਤਰ ਵੱਖਰੀ ਜਿਹੀ ਹੋਵੇ, ਬਾਹਰੋਂ ਖਿੱਚ ਪਾਊ ਹੋਊਗਾ ਮਾਹੌਲ, ਫਿਰ ਹੀ ਅੰਦਰ ਜਾ ਕੇ ਗੱਲਬਾਤ ਬਣਦੀ ਆ। ਅੰਦਰੋਂ ਇਹ ਸਾਰੇ ਕਾਸੇ ਨੂੰ ਦੇਖ ਕੇ ਕੇਰਾਂ ਬਾਹਰ ਨਿਕਲੇ ਆ, ਤੇ ਬਾਹਰ ਨਿਕਲ ਕੇ ਐਂ ਨਹੀਂ ਪਤਾ ਲੱਗਾ, ਚੌਂਦੀ ਜਿਹੀ ਲੱਗ ਜਾਂਦੀ ਹੁੰਦੀ ਕੇਰਾਂ ਹਨੇਰੇ 'ਚ ਜਦੋਂ ਬੰਦਾ ਬਾਹਰ ਨੂੰ ਆਉਂਦਾ ਵੀ ਆਪਾਂ ਕਿੱਥੇ ਜੇ ਆਏ ਆ। ਇੱਕ ਹੋਰ ਮਿਊਜ਼ੀਅਮ ਦੱਸਦੇ ਨਾਲ ਹੀ, ਮਿਊਜ਼ੀਅਮ ਬਰਹਾ ਲਿਖਿਆ ਵਾ ਸੀ ਐਗਜ਼ਿਟ, ਸ਼ਾਇਦ ਉਧਰ ਨੂੰ ਦੇਖੀਏ ਕੁਛ। ਸੋਹਣੀ ਥਾਂ ਬਣੀ ਹੋਈ ਹੈ ਇਹ।
ਇਹ ਮਿਊਜ਼ੀਅਮ ਦੇਖ ਲਿਆ, ਬਹੁਤ ਸ਼ਾਨਦਾਰ ਬਣਾਇਆ ਹੋਇਆ, ਬੜੇ ਬਰੀਕੀ ਵਾਲੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਅਸਲ ਦੇ ਵਿੱਚ ਜਦੋਂ ਇਹੋ ਜਿਹੇ ਮਿਊਜ਼ੀਅਮ ਨੂੰ ਸਮਝਣਾ ਦੇਖਣਾ ਹੋਵੇ ਤਾਂ ਵੀਡੀਓ ਦੇ ਵਿੱਚ ਆਪਾਂ ਮੋਟਾ ਮੋਟਾ ਝਾਕਾ ਲੈ ਸਕਦੇ ਹਾਂ, ਬਾਹਲੇ ਧਿਆਨ ਨਾਲ ਦੇਖਣਾ ਤਾਂ ਫਿਰ ਉਹ ਵਿੱਚ ਆ ਕੇ ਦੇਖਿਆ ਜਾਊਗਾ। ਤੇ ਬਾਹਲੇ ਧਿਆਨ ਨਾਲ ਦੇਖਣ ਵਾਲਾ ਮੇਰੇ ਖਿਆਲ 'ਚ ਏਡਾ ਮਾਹੌਲ ਜਿਹੜੇ ਇਸ ਵਿਸ਼ੇ ਦੀ ਸਟੱਡੀ ਕਰਦੇ ਆ, ਪੜ੍ਹਾਈ ਕਰਦੇ ਆ, ਉਹਨਾਂ ਵਾਸਤੇ ਆ। ਆਪਾਂ ਉੱਤੋਂ ਉੱਤੋਂ ਉੱਪਰੋਂ ਉੱਪਰਾ ਜਿਹਾ ਦੇਖ ਸਕਦੇ ਹਾਂ ਉੱਤੋਂ ਉੱਤੋਂ ਜੀ, ਸੋਹਣੀ ਚੀਜ਼ ਆ ਇਹ। ਹੁਣ ਇਹ ਤੋਂ ਬਾਅਦ ਚੱਲਾਂਗੇ ਆਪਾਂ, ਦੂਜਾ ਮਿਊਜ਼ੀਅਮ ਬਣਿਆ ਹੋਇਆ ਇੱਥੇ ਇਸਲਾਮਿਕ ਆਰਟ ਮਿਊਜ਼ੀਅਮ, ਉਹ ਦੇਖਣ ਜਾਵਾਂਗੇ। ਬਾਈ ਤੁਸੀਂ ਮੈਨੂੰ ਉੱਥੇ ਲਾ ਦਿਓ। ਠੀਕ ਹੈ ਜੀ। ਚੇਤਾਵਨੀ। ਜਿਵੇਂ ਆਪਣੇ ਸਕੂਲਾਂ ਦੇ ਜਵਾਕ ਜਾਂਦੇ ਹੁੰਦੇ ਕਿਲੇ ਦੇਖਣ ਜਾਂ ਹੋਰ ਇਹੋ ਜਿਹੇ ਮਿਊਜ਼ੀਅਮ ਦੇਖਣ, ਉਵੇਂ ਦਾ ਮਾਹੌਲ ਇੱਥੇ ਵੀ ਆ। ਸਕੂਲਾਂ ਵਾਲੇ ਨਿਆਣੇ ਇੱਥੇ ਦੇਖਣ ਆਏ ਹੋਏ ਆ। ਚੇਤਾਵਨੀ ਵਾਲਾ ਬਾਈ ਜਿਹੜੀ ਟੈਕਸੀ ਚਲਾ ਰਿਹਾ ਹੈ, ਟੈਕਸੀ ਇੱਥੋਂ ਦੀ ਸਰਕਾਰੀ ਕੰਪਨੀ ਕਾਰਵਾ ਦੀ ਆ। ਆਪਣੇ ਬੰਦੇ ਅਕਸਰ ਸਵਾਲ ਕਰ ਦਿੰਦੇ ਆ ਵੀ ਬਾਈ ਇੱਥੇ ਕਮਾਈ ਦਾ ਕੀ ਹਿਸਾਬ ਕਿਤਾਬ ਆ। ਇਹ ਵੀਰ ਹੁਣਾਂ ਨੇ ਦੱਸਿਆ ਵੀ 60-40 ਦੀ ਰੇਸ਼ੋ ਹੁੰਦੀ ਆ। ਜਿੰਨਾ ਵੀ ਇਹ ਦਿਨ ਦੇ ਵਿੱਚ ਕੰਮ ਕਰਦੇ ਜਾਂ ਮਹੀਨੇ ਦੀ ਜਿਹੜੀ ਮਹੀਨਾਵਾਰ ਆਮਦਨ ਹੁੰਦੀ ਆ, ਉਹਦੇ ਚੋਂ 60 ਰੁਪਏ ਇਹ ਸਰਕਾਰ ਦੇ ਹੁੰਦੇ ਆ ਤੇ 40 ਰੁਪਏ ਤੁਹਾਡੇ ਹੁੰਦੇ ਆ।
ਸਾਡੇ ਹੁੰਦੇ
ਤੇ ਜਿਹੜਾ ਤੇਲ ਦਾ ਖਰਚਾ ਉਹ ਤੁਹਾਡਾ।
ਆਪਣਾ ਡਰਾਈਵਰ ਦਾ।
ਠੀਕ ਆ ਬਾਈ, ਡਰਾਈਵਰ ਦਾ। ਇਹ ਇੱਥੋਂ ਦੀ ਟੈਕਸੀ ਦੀ ਕਮਾਈ ਹੁੰਦੀ ਆ। ਤੇ ਜੇ ਆਪਾਂ ਮੋਟਾ ਜਿਹਾ ਮੰਨ ਕੇ ਚੱਲੀਏ ਤਾਂ ਡਰਾਈਵਰ ਨੂੰ ਮਹੀਨੇ ਦਾ 60-70 ਹਜ਼ਾਰ ਦਾ ਗੇੜ ਬਣ ਜਾਂਦਾ।
50-60।
50-60।
ਜੇ ਸਵਾਰੀ ਵੱਧ ਹੋਵੇ ਵੀਰੇ, ਮਤਲਬ ਤੁਹਾਨੂੰ ਮਿਨੀਮਮ 10,000 ਦਾ ਕੰਮ ਕਰਨਾ ਪੈਣਾ ਹੈ ਨਾ।
10,000 ਰਿਆਲ ਦਾ।
10,000 ਰਿਆਲ ਦਾ ਕੰਮ ਕਰੋਗੇ ਤਾਂ ਤੁਹਾਨੂੰ 4,000 ਆਉਂਦਾ, ਉਹਦੇ 'ਚੋਂ ਤੇਲ ਆਪਣਾ ਕੱਢ ਕੇ 1000 ਖੰਡ ਦਾ ਹੈ ਨਾ, ਤਾਂ ਤੁਹਾਨੂੰ 3,000 ਰਿਆਲ ਬਚਦਾ।
ਠੀਕ ਆ ਵੀਰੇ, ਠੀਕ ਆ, ਠੀਕ।
ਜੇ 60-40 ਵਾਲਾ, ਹੁਣ ਕਈ ਤਨਖਾਹ 'ਤੇ ਕੰਮ ਕਰਦੇ ਆ, ਕਈ ਉਹ ਵੀ ਕਰਦੇ ਆ ਨਾ, ਅਸੀਂ ਤਾਂ ਟੈਂਪਰੇਰੀ ਆ।
ਹਾਂ, ਜੇ 3000 ਰਿਆਲ ਬਣਦਾ ਤਾਂ ਆਪਣਾ ਇੰਡੀਆ ਦਾ 60,000 ਦਾ ਗੇੜ ਹੋ ਗਿਆ।
ਬਣ ਗਿਆ, 60 ਤੋਂ ਉੱਪਰ ਬਣ ਗਿਆ।
ਠੀਕ ਆ ਵੀਰੇ, ਠੀਕ ਆ, ਚੰਗਾ, ਓਕੇ। ਲਾਭ ਲਾਭ ਲਾਭ, ਥੋੜਾ ਨਾਂ ਗੁਰਿੰਦਰ ਆ ਪਰ
ਨਹੀਂ ਬਾਈ, ਅਸੀਂ ਬਾਕੀ ਪ੍ਰਾਊਡ ਕਰਦੇ ਹਾਂ ਆਪਣੇ ਪਿੰਡ ਤੋਂ ਆ ਹਨਾ।
ਪ੍ਰਾਊਡ ਮਾਣ ਹੁੰਦਾ ਬਾਈ ਪਿੰਡ ਦੇ ਤੇ। ਠੀਕ ਆ ਵੀਰਾ, ਸਤਿ ਸ੍ਰੀ ਅਕਾਲ।
ਦੱਸਣਾ ਨੀ ਪੈਂਦਾ। ਓਕੇ।
ਓਕੇ ਬਾਈ, ਓਕੇ ਓਕੇ। ਹੁਣ ਆਪਾਂ ਇੱਧਰਲੇ ਪਾਸੇ ਦੇਖਦੇ ਹਾਂ ਮਿਊਜ਼ੀਅਮ ਆਰਟ। ਇਹ ਮਿਊਜ਼ੀਅਮ ਦੇ ਵਿੱਚ ਵੜਨ ਤੋਂ ਬਾਅਦ 50 ਰਿਆਲ ਦੀ ਟਿਕਟ ਲੱਗਦੀ ਆ, 50 ਰਿਆਲ। ਤੇ ਫਿਰ ਗਾਂਹ ਦੇਖ ਸਕਦੇ ਆ, ਗਾਈਡ ਖੜੇ ਆ, ਉਹ ਦੱਸ ਦਿੰਦੇ ਵੀ ਤੁਸੀਂ ਇੱਧਰ ਜਾਓ, ਇੱਧਰ ਜਾਓ।
ਇਹ ਆਰਟ ਮਿਊਜ਼ੀਅਮ ਦੇਖ ਲਿਆ, ਬਹੁਤ ਸ਼ਾਨਦਾਰ ਜਗ੍ਹਾ। ਇਹਨੂੰ ਦੇਖ ਕੇ ਤੇ ਭੁੱਖ ਲੱਗੀ ਹੈ, ਦੁਪਹਿਰ ਦਾ ਵੇਲਾ ਆਹ ਖਾਣੇ ਪੀਣੇ ਆ। ਇੱਕ ਆਹ ਲਿਆ ਤੇ ਨਾਲ ਬਾਲਣ ਬਾਹਲਾ ਦਿੱਤਾ ਇਹਨਾਂ ਨੇ, ਤਿੰਨ ਚਾਰ ਤਰ੍ਹਾਂ ਦੇ ਚਮਚੇ ਦਿੱਤੇ, ਕੌਫੀ। ਉਹ ਸਾਹਮਣੇ ਦਾ ਵਿਊ ਬੜਾ ਸ਼ਾਨਦਾਰ ਆ, ਪਰਲੇ ਪਾਸੇ ਸਮੁੰਦਰ ਦੇ ਕੰਢੇ ਉੱਚੀਆਂ ਬਿਲਡਿੰਗ ਦਿਖਦੀਆਂ। ਸਾਹਮਣੇ ਜਿਹੜਾ ਦਰਵਾਜ਼ਾ, ਇਧਰਲੇ ਪਾਸੇ ਸਾਰਾ ਆਰਟ ਦੇਖਿਆ ਤੇ ਕੌਫੀ ਕੂਫੀ ਪੀਤੀ ਆ। ਬਾਹਰ ਨਿਕਲਿਆ ਤੇ ਫਿਰ ਇਹੋ ਜਿਹਾ ਮਾਹੌਲ ਬਣ ਜਾਂਦਾ। ਆਹ ਪਾਣੀ ਸਾਰਾ ਸਮੁੰਦਰ ਦਾ ਹੀ ਆ। ਸਮੁੰਦਰ ਦੇ ਵਿੱਚ ਪਿੱਲਰ ਪੁੱਲਰ ਕੱਢ ਕੇ ਤੇ ਗਾਂਹ ਨੂੰ ਆਏ ਹੋਏ ਆ। ਤੇ ਜਿਹੜਾ ਇਹ ਬਣੀ ਹੋਈ ਸਾਰੀ ਬਿਲਡਿੰਗ, ਇਹ ਵੀ ਸਮੁੰਦਰ ਦੇ ਵਿੱਚ ਹੀ ਆ। ਬਹੁਤ ਸ਼ਾਨਦਾਰ ਨਜ਼ਾਰਾ ਇਹਦਾ। ਤੇ ਆਹ ਦਰਵਾਜ਼ੇ ਵਾਂਗੂ ਕੰਮ ਦਿੰਦਾ ਆਹ ਵੱਡਾ ਸਾਰਾ ਜਿਹੜਾ ਬਣਿਆ ਹੋਇਆ, ਹਵਾ ਆਰ ਪਾਰ ਲੰਘਦੀ ਆ। ਆਹ ਪਾਣੀ ਵਾਲੇ ਬਣੇ ਹੋਏ ਨੇ ਤੇ ਜ਼ੀਰੋ ਲੈਵਲ ਤੇ ਬਣਾਏ ਹੋਏ ਆ ਜਮਾਂ ਇਹ। ਇਹ 'ਚੋਂ ਪਾਣੀ ਓਵਰਫਲੋ ਹੋ ਕੇ ਚਾਰੇ ਪਾਸਿਓਂ ਐਨ ਬਰਾਬਰ ਡਿੱਗਦਾ। ਅੱਗੇ ਮੈਂ ਤੇ ਬਲਦੇਵ ਇਕੱਠੇ ਹੁੰਨੇ ਤਾਂ ਇੱਕ ਦੂਜੇ ਦੀਆਂ ਫੋਟੋਆਂ ਖਿੱਚ ਲਈਦੀਆਂ। ਇਹਨਾਂ 'ਚੋਂ ਇੱਕ ਬੀਬੀ ਨੂੰ ਮੈਂ ਕਿਹਾ ਫੋਟੋ ਖਿੱਚ ਲਈਏ ਆਪਾਂ, ਤੇ ਉਹ ਕਹਿੰਦੀ ਵੀ ਚੱਲ ਮੈਂ ਫੋਟੋ ਖਿੱਚ ਦਿੰਦੀ ਹਾਂ। ਉਹਨਾਂ ਨੇ ਮਦਦ ਕੀਤੀ। ਤੇ ਇਹ ਹੈਗੇ ਨੇ ਇਰਾਕ ਤੋਂ। You from?
I'm from Iraq.
Iraq?
Yes.
Baghdad?
Baghdad, yes, sir.
Okay. Baghdad is safe country nowadays?
Very safe country nowadays. Yes, you can travel there, and right now there's like so many tourists over there. And alhamdulillah, it is very safe there.
Yeah. We can travel on cycle there?
I think you can, but you have to be lucky with the Border officials, and you, yeah, so you have to like have a visa, and then
Okay, okay, visa, okay. Iraq share border with Jordan.
Jordan, Saudi, Syria, Turkey, Iran, and Kuwait.
ਹਾਂ, ਇਹ ਦੇਖਣਾ ਪਊਗਾ ਕਿਹੜੇ ਤੋਂ ਦਾਖਲ ਹੋ ਸਕਦੇ ਆ।
So yeah, very nice to meet you, sir.
Nice to meet you all. Family?
Family, yes, all my family.
Okay <laughs> okay, nice to meet you all. Thank you brother.
Thank you, sir.
Okay, thank you.
So much. Thank you. Thank you. Thank you.
ਸ਼ਹਿਰ Doha ਦੇ ਵਿੱਚ ਮਿਊਜ਼ੀਅਮ ਹੋਰ ਵੀ ਹੈਗੇ ਨੇ, ਪਰ ਦੋ ਤਿੰਨ ਮਿਊਜ਼ੀਅਮ ਦੇਖ ਲਏ, ਬਹੁਤ ਆ। ਹੁਣ ਇਹ ਦੇਖਣ ਤੋਂ ਬਾਅਦ ਹੁਣ ਬਾਈ ਹੁਣੀ ਆਉਂਦੇ ਆ ਤੇ ਫੇਰ ਆਪਾਂ ਚੱਲਦੇ ਆ ਜਿੱਥੇ ਰੇਤਾ ਤੇ ਸਮੁੰਦਰ ਇਕੱਠੇ ਹੁੰਦੇ ਆ, ਮਸੇਦ ਵਾਲੇ ਇਲਾਕੇ ਨੂੰ। ਸਾਡੀ ਮੌਤ ਬਾਈ ਜੀ ਸਤਿ ਸ੍ਰੀ ਅਕਾਲ।
ਆ ਗਏ ਬਾਈ ਜੀ, ਆ ਗਏ ਮਹਾਰਾਜ।
ਇਹਨਾਂ ਦੇਸ਼ਾਂ 'ਚ ਕਦੇ ਕਦੇ ਇਹੋ ਜਿਹੇ ਪੁਲ ਆ ਜਾਂਦੇ ਆ ਜਮੇ ਘੁੰਮਣ ਘੇਰੀਆਂ ਵਾਲੇ। ਤੇ ਇੱਥੇ ਡਰਾਈਵਿੰਗ ਵੇਲੇ ਐਪਲੀਕੇਸ਼ਨ ਵਰਤੀ ਜਾਂਦੀ ਆ ਵੇਜ, WAZE, ways. ਉਹ ਤੇ ਪਤਾ ਲੱਗ ਜਾਂਦਾ ਵੀ ਕਿਹੜੇ ਐਗਜ਼ਿਟ ਤੋਂ ਆਪਾਂ ਕਿੱਧਰ ਨੂੰ ਕਿਵੇਂ ਗੱਡੀ ਲੈਣੀ ਆ। ਤੇ ਇੱਥੋਂ ਜਾਈ ਜਾਂਦੇ ਆਪਾਂ 60-70 ਕਿਲੋਮੀਟਰ ਦੂਰ ਜਗ੍ਹਾ ਜਿੱਥੇ ਰੇਤਾ ਸੈਂਡ ਡਿਊਨਸ ਨੇ ਇਸ ਦੇਸ਼ ਦੇ। ਇਸ ਵੇਲੇ ਆਪਾਂ ਮਸੇਦ ਦੇ ਇਲਾਕੇ ਦੇ ਵਿੱਚ ਖੜੇ ਆ। ਕਾਬਲੇ ਗੌਰ ਆ ਵੀ ਜਿਹੜਾ Qatar ਆ ਛੋਟਾ ਜਿਹਾ ਦੇਸ਼ ਹੀ ਆ, ਇੱਕ ਪਾਸੇ ਨੂੰ 200 ਕਿਲੋਮੀਟਰ ਤੇ ਇੱਕ ਪਾਸੇ ਨੂੰ ਸਿਰਫ 100 ਕਿਲੋਮੀਟਰ। ਇਹ ਇਲਾਕੇ 'ਚ ਆਏ ਆ ਜਿਹੜੇ ਇੱਥੇ ਆਪਾਂ ਨੂੰ ਦੀਂਦੀ ਆਹ ਰੇਤ, ਚਿੱਟੇ ਰੰਗ ਦੀ ਰੇਤ ਦੀਂਦੀ ਸਾਰੇ ਪਾਸੇ। ਸਮਾਂ 4 ਵਜੇ ਦਾ ਹੋਇਆ ਤੇ ਰੇਤ ਤੇ ਚੜ੍ਹਨ ਤੋਂ ਪਹਿਲਾਂ ਕੀ ਕਰਨਾ ਪੈਂਦਾ, ਗੱਡੀ ਦੇ ਟਾਇਰਾਂ 'ਚੋਂ ਹਵਾ ਘੱਟ ਕਰਨੀ ਪੈਂਦੀ ਆ। ਤੇ ਇੱਥੇ ਗੱਡੀ ਦੇ ਟਾਇਰਾਂ 'ਚੋਂ ਹਵਾ ਘੱਟ ਕਰਾ ਕੇ ਫਿਰ ਉਧਰ ਨੂੰ ਜਾਵਾਂਗੇ। ਇੱਥੇ ਆ ਦੁਕਾਨਾਂ ਬਣੀਆਂ ਹੋਈਆਂ ਨੇ। ਸੜਕਾਂ ਤੋਂ ਉਤਰ ਕੇ ਤੇ ਰੇਤਿਆਂ ਵੱਲ ਨੂੰ ਹੋ ਗਏ। ਗੱਡੀ ਦੇ ਚਾਰੇ ਟਾਇਰਾਂ 'ਚ ਹਵਾ ਘੱਟ ਕਰਾ ਲਈ। ਕਿੰਨੀ ਕਿੰਨੀ ਹਵਾ ਕਰਾਈ ਬਾਈ ਹੁਣ ਇਹ?
15 15 ਹੈਗੀ ਬਾਈ।
15-15 ਦਾ ਗੇੜਾ ਤੇ ਸਾਹਮਣੇ ਰੇਤਾ ਉੱਡਦਾ ਦਿਸਣ ਲੱਗ ਗਿਆ। ਜਿਹੜੇ ਇਥੋਂ ਦੇ ਕਤਰੀ ਨੇ ਖਾਸੇ ਮਾਹਰ ਨੇ। ਉਹ ਗੱਡੀ ਤੇਜ਼ ਜਾ ਰਿਹਾ। ਅੱਛਾ, ਇਹਦਾ ਚੇਂਜ ਕਰਨਾ ਪੈਣਾ ਸਾਰਾ ਕੁਝ।
ਹਾਂ, ਇਹ ਕਨੈਕਸ਼ਨ ਜੀ ਕੱਢ ਕੇ।
ਠੀਕ ਆ ਬਾਈ।
ਟਰਾਈ ਕਰ।
ਆਓ ਉਧਰਲੇ ਪਾਸੇ ਨਾਲ ਨਾਲ ਇਹਦੇ ਸਮੁੰਦਰ ਆ। ਜਦੋਂ ਆਪਾਂ ਗੂਗਲ ਨਕਸ਼ੇ ਤੇ ਦੇਖਦੇ ਹਾਂ ਸੀ ਲਾਈਨ ਭਰ ਕੇ ਲੱਭੀਏ ਤਾਂ ਇਹ ਸਰਚ ਹੋ ਜਾਂਦਾ। ਸਾਊਦੀ ਅਰੇਬੀਆ ਦਾ ਬਾਰਡਰ ਇਧਰਲੇ ਪਾਸੇ ਨੇੜੇ ਰਹਿ ਜਾਂਦਾ। ਤੇ ਆ ਪੱਕੇ ਲੀਹੇ ਜਿਹੇ ਬਣੇ ਹੋਏ ਆ, ਇਹਨਾਂ 'ਚ ਗੱਡੀਆਂ ਗਾਂਹ ਪਛਾਂ ਕਰਕੇ ਸਾਰੇ ਦਬਾਲਦੇ ਰਹਿੰਦੇ ਆ। ਤੇ ਗੱਡੀ ਇੱਥੇ ਆਉਣ ਲਈ ਚਾਹੀਦੀ ਆ 4x4 ਜ਼ੋਰ ਵਾਲੀਆਂ। ਇਹ ਜਿਹੜਾ ਦੁਬਈ ਵਾਲਾ ਰੇਤਾ ਬਹੁਤਾ ਉਹ ਹੈਗਾ ਲਾਲ ਜਿਹੇ ਰੰਗ ਦਾ, ਲਾਲ ਜਿਹੇ ਰੰਗ ਵਾਲਾ ਰੇਤਾ ਜਿਹਦੇ 'ਚ ਲੋਹਾ ਵੱਧ ਹੁੰਦਾ, ਆਇਰਨ ਹੁੰਦਾ, ਤੇ ਇਹ ਸਾਰਾ ਬੱਗਾ ਜਿਹਾ ਹੀ ਆ।
ਆਪਣੇ ਨਾ ਬਾਈ ਉੱਥੇ ਦਬਲਦੇ ਹੁੰਦੇ ਆ ਇਹ ਜੈਸਲਮੇਰ।
ਹੂੰ। ਹੂੰ।
ਜੈਸਲਮੇਰ ਵੀ ਰੇਤਾ ਜਿਹਾ ਹੈਗਾ ਥੋੜਾ ਜਿਹਾ, ਜਾਂ ਪੁਸ਼ਕਰ ਕੋਲੇ ਹੈਗਾ, ਉੱਥੇ ਐ ਚਾਅ ਪੂਰਾ ਕਰ ਲੈਂਦੇ ਆ ਲੋਕ।
ਹਾਂ।
ਤਾਂ ਰਿੱਜ ਬਣ ਗਈ ਬਾਈ ਪੂਰੀ, ਹਨਾ?
ਹੈ।
ਆਹ ਰਿੱਜ ਜੀ ਬਣ ਗਈ।
ਹੋਰ।
ਸੂਏ ਤੇ ਪੁਲ ਤੋਂ ਡਿੱਗਦੀ ਹੁੰਦੀ ਆ ਗੱਡੀ ਕੇਰਾ ਜੇ ਹੌਲ ਜੇ ਪੈਂਦੇ ਆ। ਜਿਵੇਂ ਵਿਚਾਲੇ ਲਾਈ ਖੜਾ ਬਾਈ, ਗਲਤ ਹੈ ਨਾ ਕੰਮ ਜਾ। ਕੋਈ ਐਂ ਡ੍ਰਿਫਟ ਜੀ ਕਰਦੀ ਕਰਦੀ ਗੱਡੀ ਵਿੱਚ ਵੱਜ ਸਕਦੀ ਹੈ।
ਹਾਂ, ਤਦੇ ਤਾਂ ਥੋੜਾ ਜਿਹਾ ਡਿਸਟੈਂਸ ਦਾ ਧਿਆਨ ਰੱਖਣਾ।
ਹਾਂ, ਡਿਸਟੈਂਸ ਦਾ ਧਿਆਨ ਰੱਖਣਾ ਪੈਂਦਾ। ਜਾਣੇ ਵੀ ਵਾਹਵਾ ਆਉਂਦੇ ਨੇ ਬਾਈ ਇੱਧਰ ਨੂੰ।
ਹੂੰ।
ਢਲਦੇ ਦਿਨ ਦੇ ਨਾਲ ਨਾਲ ਆਪਾਂ ਇਹ ਥਾਂ ਤੇ ਆ ਕੇ ਖੜੇ ਆ, ਸੀ ਲਾਈਨ। ਇੱਕ ਪਾਸੇ ਹਵਾ ਤੇਜ਼ ਆ ਇੱਥੇ, ਪੂਰੀ ਹਵਾ ਤੇਜ਼ ਆ। ਡੈਜ਼ਰਟ ਦੇ ਵਿੱਚ ਖੜੇ ਆ, ਜਮਾ ਰੇਤੇ ਦੇ ਵਿੱਚ। ਸਮੁੰਦਰ ਤੇ ਮਾਰੂਥਲ ਇਹ ਦੋਵੇਂ ਇੱਥੇ ਇਕੱਠੇ ਹੁੰਦੇ ਆ। ਇਹ ਬਹੁਤ ਘੱਟ ਹੁੰਦਾ ਵੀ ਇਹ ਦੋਵੇਂ ਚੀਜ਼ਾਂ ਇਕੱਠੀਆਂ ਹੋਣ। ਸ਼ਾਇਦ ਨਮੀਬੀਆ 'ਚ ਹੈਗਾ ਵੀ ਡੈਜ਼ਰਟ ਦੇ ਨਾਲ ਸਮੁੰਦਰ ਐਂ ਲੱਗਦਾ ਹੁੰਦਾ। ਇਹੋ ਜਿਹਾ ਮਾਹੌਲ ਇਹਦਾ ਆਥਣ ਵੇਲੇ ਦਾ। ਹਵਾ ਪੂਰੀ ਤੇਜ਼ ਆ। ਦੂਜੇ ਪਾਸਿਓਂ ਦਿਖਾਉਣੇ ਆ। ਇਹ ਐਤਕੀ ਚੰਗਾ ਹੋਇਆ ਵੀ ਆਉਣ ਲੱਗੇ ਮਾਈਕ ਚੱਕ ਲਿਆਏ। ਜਿੱਦੇ ਮਾਈਕ ਨਾ ਹੁੰਦੇ ਤਾਂ ਜਿਹੜੀਆਂ ਇਸ ਵੇਲੇ ਆ ਗੱਲਾਂ ਗੁੱਲਾਂ ਕਰੀ ਜਾਂਦੇ ਆਪਾਂ, ਦੇਖੀ ਜਾਂਦੇ ਆ, ਕੁਝ ਨਹੀਂ ਹੋਣਾ ਸੀਗਾ। ਆਪਣੇ ਮਾਈਕ ਦੇ ਉੱਤੇ ਖੰਭ ਜੇ ਲੱਗੇ ਹੋਏ ਨੇ, ਤਾਂ ਕਰਕੇ ਜਿੰਨੀ ਵੀ ਗੱਲਬਾਤ ਕਰਦੇ ਹੋ ਸਾਫ਼ ਸੁਥਰੀ ਰਿਕਾਰਡ ਹੋ ਜਾਂਦੀ ਆ। ਤੇ ਇਹਦੇ ਇੱਥੇ ਆ ਕੇ ਲਿਆ ਕੇ ਦਬਲਦੇ ਆ ਖੁੱਲੀਆਂ ਗੱਡੀਆਂ ਇਹ। ਐਂ ਉੱਡਦਾ ਰੇਤਾ, ਦੂਰ ਦੂਰ ਤੱਕ ਦਿਸਦਾ ਮਾਰੂਥਲ, ਢਲਦਾ ਸੂਰਜ, ਦੌੜਦੀਆਂ ਗੱਡੀਆਂ, ਪੱਕੇ ਲੀਹੇ ਤੇ ਇੱਧਰ ਨਾਰਵੇ ਵਾਲੇ ਲਾ ਲੀਆਂ ਬਾਈ ਐਨਕਾਂ।
ਬਾਈ ਰੇਤਾ ਪੈਂਦਾ।
ਰੇਤਾ ਪੈਂਦਾ ਹਨਾ, ਇਹ ਉੱਡਦਾ ਆ ਕਣ ਜੇ। ਊਂ ਵੀ ਬਾਈ ਆ ਮਾਰੂਥਲ ਹੱਥ ਨੇ ਠਰ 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 ਜਾਂਦੇ ਆ ਇਸ ਵੇਲੇ ਨੂੰ। ਇਦੂ ਗਾਹਾਂ ਗਾਹਾਂ ਠੰਡ ਹੋਣੀ ਸ਼ੁਰੂ ਹੋ ਜਾਂਦੀ।
ਲਾਈਟਾਂ ਵੀ ਪਵਾ ਦਿੰਦੇ।
ਹਾਂ, ਖਿੱਚ ਕੇ ਫੋਟੋ ਬਾਈ ਆਪਾਂ। ਹਵਾ ਦਾ ਟਿੱਬਿਆਂ ਨਾਲ ਇਹੋ ਜਿਹਾ ਮਾਹੌਲ ਬਣ ਜਾਂਦਾ, ਐਂ ਤਿੱਖਾ ਕਰ ਦਿੰਦੀ ਟਿੱਬੇ ਨੂੰ, ਉਡਾ ਉਡਾ ਕੇ ਰੇਤਾ ਲਈ ਜਾਂਦੀ ਆ ਤੇ ਕਈ ਥਾਈਂ ਸੜਕਾਂ 'ਤੇ ਰੇਤ ਪਈ ਹੁੰਦੀ ਆ। ਰਾਤੋਂ ਰਾਤ ਟਿੱਬੇ ਦੀ ਇਹ ਥਾਂ ਬਦਲ ਦਿੰਦੀ ਆ। ਤੇਜ਼ ਆ ਹਵਾ ਇੱਥੇ ਮਾਰੂਥਲਾਂ 'ਚ, ਖਾਸ ਕਰਕੇ ਤੇਜ਼ ਹੀ ਹੁੰਦੀ ਆ ਤੇ ਦੂਰ ਤੱਕ ਦਿਸਦਾ ਸਮੁੰਦਰ।
ਇੱਥੇ ਆ ਕੇ ਕੁਦਰਤ ਦੇ ਆਹ ਰੰਗ ਦਿਸਦੇ ਆ। ਆਹ ਸਮੁੰਦਰ, ਸਮੁੰਦਰ ਇਧਰਲੇ ਪਾਸਿਓਂ ਇਹ UAE ਨਾਲ ਜਾ ਕੇ ਲੱਗ ਜਾਂਦਾ, ਦੁਬਈ ਦੇ ਨਾਲ, ਤੇ ਨਾਲ ਹੀ ਆ ਰੇਤੇ ਦੇ ਟਿੱਬੇ ਚੱਲ ਪੈਂਦੇ ਆ। ਟਿੱਬਿਆਂ ਤੇ ਗੱਡੀਆਂ ਘੁਮਾਉਂਦੇ ਇੱਥੋਂ ਦੇ ਕਤਰੀ ਬਹੁਤੇ, ਅਸਲ 'ਚ ਕਤਰੀ ਬਹੁਤੇ ਹੁੰਦੇ ਆ। ਤੇ ਢਲਦਾ ਸੂਰਜ, ਸਫਾਈ ਦਾ ਬਹੁਤ ਧਿਆਨ ਰੱਖਦੇ ਆ। ਇਧਰਲੇ ਪਾਸੇ ਉਹ ਡਸਟਬਿਨ ਰੱਖੇ ਹੋਏ ਆ, ਧੁਰੋ ਧੁਰ ਨਿਰੇ ਦੀਂਹਦੇ ਆ। ਤੇ ਜਿੱਥੇ ਇਸ ਵੇਲੇ ਖੜ੍ਹੇ ਆ, ਇਹ ਗੱਬ ਜਿਹੀ ਬਣ ਜਾਂਦੀ ਆ। ਇੱਥੇ ਆ ਕੇ ਗੱਡੀਆਂ ਖੁੱਭ ਜਾਂਦੀਆਂ ਨੇ, ਤੇ ਜੇ ਇੱਥੇ ਗੱਡੀ ਖੁੱਭ ਜੇ ਫਿਰ ਇਹਨਾਂ ਦੀ ਮਦਦ ਲੈਣ ਦੀ ਲੋੜ ਪੈਂਦੀ ਆ ਇਹਨਾਂ ਨੂੰ। ਹੁਣ ਦੇਖ ਲਿਆ ਮੌਜ ਮੇਲਾ, ਬਾਕੀ ਇੱਥੇ ਘੋੜੇ ਘਾੜੇ ਹੈਗੇ ਆ, ਉਹਨਾਂ ਤੇ ਵੀ ਝੂਟੇ ਝਾਟੇ ਦਿੰਦੇ ਆ ਜਾਂ ਬੋਤੇ ਬਾਤੇ ਰੱਖੇ ਹੋਏ ਨੇ। ਤਸਵੀਰਕਾਰੀਆਂ ਬਾਈ ਵਰਗੇ ਵੱਡੇ ਪੱਧਰ ਤੇ ਕਰੀ ਜਾਂਦੇ ਆ ਉੱਧਰਲੇ ਪਾਸੇ। ਇਸ ਵੇਲੇ ਆਪਾਂ ਇੱਧਰ ਵਿਲੇਜੀਓ ਮਾਲ ਵੱਲ ਜਾਈ ਜਾਂਦੇ ਆ ਤੇ ਸਨਈਏ ਦਾ ਇਲਾਕਾ, ਇੰਡਸਟਰੀ ਏਰੀਆ ਪੈ ਜਾਂਦਾ ਸਾਰਾ ਇਹ, Doha ਤੋਂ ਥੋੜ੍ਹਾ ਜਿਹਾ ਬਾਹਰ ਬਾਹਰ ਨੂੰ ਆ। ਤੇ ਇੱਥੇ ਕਈ ਮਿੱਤਰ ਬੇਲੀ ਆਪਣੇ, ਉਹਨਾਂ ਦੇ ਦਰਸ਼ਨ ਮੇਲੇ ਕਰਦੇ ਆ ਬਾਈਆਂ ਦੇ। ਵਿਲਾਜੀਓ ਮਾਲ ਦੇ ਬਾਹਰ ਬਾਹਰ ਖੜ੍ਹੇ ਆ ਤੇ ਸਾਹਮਣੇ ਫਰੇਮ 'ਚ ਦਿਸਦਾ ਟਾਰਚ ਟਾਵਰ, ਇਹਦਾ ਨਾਮ ਆ ਟਾਰਚ ਟਾਵਰ। ਬੈਟਰੀ ਵਰਗੀ ਇਹਦੀ ਸ਼ਕਲ ਆ। ਇਹ ਉਹੋ ਜਿਹੀ ਬੈਟਰੀ ਆ ਜਿਹੜੇ ਦੁਬਈ ਵਰਗੇ ਦੇਸ਼ਾਂ ਤੋਂ ਆਪਣੇ ਬੰਦੇ ਪਹਿਲਾਂ ਲਿਜਾਂਦੇ ਹੁੰਦੇ ਸੀ। ਤੇ ਆਹ ਕੈਰੀਫੋਰ ਵਿਲੇਜੀਓ ਮਾਲ। ਅਰਬ ਦੀ ਧਰਤੀ ਤੇ ਖੜ੍ਹ ਕੇ ਯੂਰਪ ਵਾਲੀ ਪੂਰੀ ਫੀਲਿੰਗ ਦਿੰਦੇ ਆ ਇਹ। ਵੈਨਿਸ ਦੀ ਨਕਲ ਕੀਤੀ ਇਹਨਾਂ ਨੇ। ਰਾਤ ਦਾ ਵੇਲਾ ਹੋ ਗਿਆ ਤਾਂ ਰੱਬ ਵੀ ਬਣਾਇਆ ਹੋਇਆ, ਬੱਦਲ ਬੁੱਦਲ ਸਾਰਾ ਕੁਝ ਅਸਮਾਨ ਉਸੇ ਤਰ੍ਹਾਂ ਦਾ ਮਾਹੌਲ ਸਿਰਜਿਆ। ਤੇ ਆ ਇਹਦੇ ਵਿੱਚ ਦੀ ਗੇੜੇ ਗੂੜੇ ਦਿੰਦੇ ਆ ਤੇ ਗਾਂਹ ਲੰਘਾਉਂਦੇ ਆ। ਇਹ ਸਾਰੇ ਕਾਸੇ ਨਾਲੋਂ ਸਾਨੂੰ ਵੱਧ ਜ਼ਰੂਰੀ ਇਹ ਭਰਾ ਨੇ ਜਿਹੜੇ ਸਾਨੂੰ ਮਿਲਣ ਲਈ ਆਏ ਆ। ਬਾਈ ਸਤਿ ਸ੍ਰੀ ਅਕਾਲ। ਇਹ ਬਾਈ ਹੁਣੀ ਹੁਸ਼ਿਆਰਪੁਰ ਤੋਂ ਆ?
ਹਾਂਜੀ।
ਹੁਸ਼ਿਆਰਪੁਰ ਤੋਂ। ਤੁਸੀਂ ਖਡੂਰ ਸਾਹਿਬ ਤੋਂ? ਤੁਸੀਂ ਵੀਰੇ ਹੁਸ਼ਿਆਰਪੁਰ ਵਾਲੇ। ਜੀ ਆਇਆਂ ਨੂੰ ਬਾਈ, ਧੰਨਵਾਦ ਬਾਈ, ਧੰਨਵਾਦ ਵੀਰੇ। ਤੇ ਆਓ ਬਾਈ ਅਨੰਦਪੁਰ ਸਾਹਿਬ ਦੇ ਕੋਲੇ ਪਿੰਡ ਆ ਵੀਰ ਦਾ। 8 ਸਾਲ ਹੋ ਗਏ ਬਾਈ ਕਹਿੰਦਾ ਇਹ ਦੇਸ਼ ਦੇ ਵਿੱਚ ਰਹਿੰਦਾ ਮੈਂ, ਤੇ ਪਹਿਲੀ ਵਾਰੀ ਇਹ ਮਾਲ ਦੇ ਵਿੱਚ ਆਏ ਆ। ਸਹੀ ਹੈ ਬਾਈ, ਜੀ ਆਇਆਂ ਨੂੰ ਬਾਈ, ਧੰਨਵਾਦ ਵੀਰਾ। ਕੱਲੀ ਕੱਲੀ ਗੱਲ ਚੇਤੇ ਆ, ਜਿਹਨੇ ਸਾਰੀਆਂ Video ਦੇਖੀਆਂ ਬਾਈ ਨੇ। ਨਹੀਂ ਸਹੀ ਹੈ, ਇੰਨੀ ਰੀਝ ਨਾਲ ਹੈ।
ਸਾਰੇ ਬਲੌਗ ਦੇਖੇ ਆ। ਮੈਂ ਤੁਹਾਡਾ ਨੇਪਾਲ ਟੂਰ ਵੀ ਦੇਖਿਆ, ਇੰਡੀਆ ਵਾਲਾ ਵੀ ਸਾਰਾ, ਤੇ ਟਰੈਕਿੰਗ ਵੀ ਦੇਖੀ ਆ ਸਾਰੀ ਤੁਹਾਡੀ।
ਧੰਨਵਾਦ ਬਾਈ। ਤੁਸੀਂ ਟਰੱਕ ਚਲਾਉਂਦੇ ਹੋ ਸਾਰੇ ਬਾਈ?
ਹਾਂਜੀ, ਟਰੱਕ ਚਲਾਉਂਦਾ।
ਠੀਕ ਆ ਵੀਰੇ, ਆ ਜਾਓ ਫਿਰ ਦਈਏ ਗੇੜੇ ਆਪਾਂ ਬਾਈ ਗਾਂਹ ਨੂੰ।
ਆ ਬੱਦਲਾਂ ਵਾਲੀ ਗੱਲ ਪੂਰੀ ਫੀਲਿੰਗ ਦਿੰਦੀ ਹੈ, ਇਹਦੇ ਨਾਲ ਜਮ੍ਹਾਂ ਨਹੀਂ ਪਤਾ ਲੱਗਦਾ ਵੀ ਆਪਾਂ ਅੰਦਰਲੇ ਪਾਸੇ ਖੜ੍ਹੇ ਹਾਂ। ਪੁਲ ਵੀ ਬਣਾਏ ਨੇ, ਜਦੋਂ ਪੁਲ ਥੱਲਿਓਂ ਬੇੜੀ ਲੰਘਦੀ ਆ ਤਾਂ ਪੂਰਾ ਉਹੋ ਜਿਹਾ ਫੀਲ ਆਉਂਦਾ। ਸੋਹਣੀ ਜਗ੍ਹਾ ਇਹ, ਦੇਖਣ ਯੋਗ। ਅਸਲ ਦੇ ਵਿੱਚ ਸਾਰੇ ਸ਼ਾਪਿੰਗ ਮਾਲ ਹੁੰਦੇ ਤਾਂ ਬੇਸ਼ੱਕ ਇੱਕੋ ਜਿਹੇ ਹੀ ਆ, ਪਰ ਇਹਨਾਂ ਦੇ ਵਿੱਚ ਐਂ ਥੋੜ੍ਹਾ ਜਿਹਾ ਵਖਰੇਵਾਂ ਹੁੰਦਾ ਜਦੋਂ ਇਹ 'ਚ ਇਹੋ ਜਿਹੀਆਂ ਥਾਵਾਂ ਜੋੜ ਦਿੰਦੇ ਆ। ਚਲੋ ਵੀਰੇ, ਤੁਰਦੇ ਤੁਰਦੇ ਗੱਲਾਂ ਕਰਦੇ ਜਾਂਦੇ ਆ। ਆ ਜਾਓ ਬਈ, ਹੁਸ਼ਿਆਰਪੁਰ, ਅਨੰਦਪੁਰ, ਗੁਰਦਾਸਪੁਰ।
ਆ ਜਾਓ, ਆ ਜਾਓ।
ਸਨਮੀਤ, ਇਹ ਬਾਈ 25 ਸਾਲਾਂ ਦਾ ਕੈਰੀ ਜਿਹੀ ਹੱਡੀ ਦਾ ਬਾਈ ਟਰੱਕ ਚਲਾਉਂਦਾ ਇਹ ਦੇਸ਼ 'ਚ।
ਹਾਂਜੀ।
ਧੰਨਵਾਦ ਸਨਮੀਤ ਬਾਈ, ਜੀ ਆਇਆਂ ਨੂੰ।
ਓਕੇ ਵੀਰ।
ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਆ?
ਹਾਂਜੀ ਹਾਂਜੀ।
ਚੰਗਾ ਵੀਰੇ। ਬਾਈ ਹੁਣਾਂ ਦੇ ਵਿਆਹ ਨੂੰ ਥੋੜ੍ਹਾ ਸਮਾਂ ਹੋਇਆ ਤੇ ਇੱਥੇ ਆਏ ਹੋਏ ਆ। ਯਾਰ ਸਹੀ ਗੱਲ ਆ, ਪਰਦੇਸ ਦਾ ਐਂ ਪਤਾ ਲੱਗਦਾ। ਚੰਗਾ ਸਿੰਘ ਸਾਹਿਬ, ਚੰਗਾ ਬਾਈ ਅਨੰਦਪੁਰ ਸਾਹਿਬ ਵਾਲੇ, ਚੰਗਾ ਵੀਰਾ, ਜੀ ਆਇਆਂ ਨੂੰ ਬਾਈ।
ਓਕੇ। ਠੀਕ ਹੈ ਜੀ।
ਸਾਰੇ ਭਰਾਵਾਂ ਦਾ ਧੰਨਵਾਦ, ਚੜ੍ਹਦੀ ਕਲਾ ਜੀ। ਇਹਨਾਂ ਦੇਸ਼ਾਂ ਦੇ ਵਿੱਚ ਪੰਜਾਬੀ, ਰਾਜਸਥਾਨੀ, ਗੁਜਰਾਤੀ ਸਾਰੇ ਢਾਬੇ ਨੇ। ਗੁਜਰਾਤੀ ਭੋਜਨ ਇਸ ਵੇਲੇ ਆਪਣੇ ਸਾਹਮਣੇ ਆ। ਆਹ ਹੋਈ ਹੁੰਦਾ ਨਾ ਬਾਈ, ਆਹ ਕੀ ਹੁੰਦਾ, ਨਾਂ ਭੁੱਲ ਗਿਆ ਮੈਂ ਇਹਦਾ।
ਢੋਕਲਾ।
ਡੋਕਲਾ ਨਹੀਂ,
ਖਿਚੜੀ ਜਿਹੜੀ ਹੈ।
ਕੁਛ ਹੋਰ ਹੁੰਦਾ ਇਹਦਾ ਨਾਂ, ਡੋਕਲਾ ਹੀ ਹੁੰਦਾ ਸ਼ਾਇਦ, ਪਤਾ ਨਹੀਂ। ਚੱਲ ਪਿਆ। ਅੱਜ ਦੀ ਰਾਤ ਇੱਥੇ ਬਾਈ ਹੁਣਾਂ ਕੋਲੇ। ਅੱਜ ਸੋਹਣੀਆਂ ਥਾਵਾਂ ਦੇਖੀਆਂ ਤੇ ਕੱਲ੍ਹ ਨੂੰ ਸਾਈਕਲ ਚੱਕਦੇ ਹਾਂ ਤੇ ਗਾਂਹ ਨੂੰ ਚੱਲਦੇ ਹਾਂ ਅਲਖੋਰ ਵੱਲ ਨੂੰ। ਕੱਲ੍ਹ ਅਲਖੋਰ ਦੇ ਉੱਥੇ ਸਟੇਡੀਅਮ ਆ ਫੁੱਟਬਾਲ, ਉੱਥੇ ਸ਼ਾਮ ਨੂੰ 6 ਵਜੇ ਮੈਚ, ਉਹ ਦੇਖਾਂਗੇ। ਮੈਚ ਕਿਹਦਾ ਕਿਹਦਾ ਇਹ ਤਾਂ ਨਹੀਂ ਪਤਾ, ਬਸ ਆਪਾਂ ਨੂੰ ਤਾਂ ਇਸੇ ਗੱਲ ਦਾ ਚਾਅ ਵੀ ਆਪਾਂ ਸਟੇਡੀਅਮ ਦੇਖਾਂਗੇ, ਅਸੀਂ ਖਬਰੂ ਪੈਂਦਾ ਦੇਖਾਂਗੇ। ਇੱਥੇ ਸਾਈਕਲਿੰਗ ਟਰੈਕ ਬਹੁਤ ਸੋਹਣਾ ਲੰਮਾ ਬਣਿਆ ਹੋਇਆ। ਕੱਲ੍ਹ ਨੂੰ ਉੱਥੇ ਸਾਈਕਲ ਚਲਾਉਂਦੇ ਚਲਾਉਂਦੇ Qatar ਦੇ ਨਾਰਥ ਸਾਈਡ ਨੂੰ ਹੋਵਾਂਗੇ। ਮਿਲਦੇ ਹਾਂ ਆਪਾਂ ਕੱਲ੍ਹ ਦੀ Video 'ਚ, ਕੱਲ੍ਹ ਦੇ ਸਫ਼ਰਾਂ ਦੇ ਨਾਲ। ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।